ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਲਓ ਜੀ ਦੋਸਤੋ, ਮੈਂ ਤੇ ਜੋਬਨ ਵੀਰ ਕੱਲ੍ਹ ਜਿਹੜੇ ਕਬੂਤਰ ਲੈ ਕੇ ਆਏ ਹਾਂ ਜੀ, ਤੇ ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਹਾਂ ਜੀ। ਤੇ ਕਿੰਨੇ ਬੱਚੇ ਸੀ ਜੋਬਨ ਵੀਰ ਜੀ ਸੱਚ?
ਚਾਰ ਬੱਚੇ ਜੀ।
ਚਾਰ ਬੱਚੇ, ਇੱਕ ਨਰ।
ਹਾਂਜੀ।
ਲਓ ਜੀ, ਆਹ ਨਰ ਆ, ਇੱਕ ਕਬੂਤਰ, ਤੇ ਇਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਹਾਂ। ਠੀਕ ਹੈ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਅੱਖ ਦਾ ਸ਼ੌਂਕ ਕਰਾਉਂਦੇ। ਥੋੜ੍ਹਾ ਟੇਢੇ ਪੰਚ ਹੈਗਾ ਕਬੂਤਰ, ਜਿਹੜਾ ਬਰੀਡਰ ਹੈਗਾ ਜੀ। ਤੇ ਮੈਂ ਚਲੋ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਈ ਜਾਂਦੇ ਆ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਜਿਹੜੇ ਆਪਾਂ ਨੂੰ ਪਿਆਰ ਦੇ ਰਹੇ ਆ, ਆਪਣੀ ਵੀਡੀਓ 'ਤੇ ਕਮੈਂਟ ਕਰਦੇ ਆ, ਸ਼ੇਅਰ ਕਰਦੇ ਆ ਜੀ, ਲਾਈਕ ਕਰਦੇ ਆ। ਲਓ ਜੀ, ਅੱਖ ਦੇ ਰੰਗ। ਲਓ ਜੀ, ਹੁਣ ਤੁਹਾਨੂੰ ਪਰ ਦਾ ਵੀ ਸ਼ੌਂਕ ਕਰਾਉਂਦਾ। ਲਓ ਜੀ, ਇਹਦਾ ਪਰ ਜੇ ਕੱਟ ਖੋਲੋ, ਬਸ ਠੀਕ ਹੈ, ਕੱਟਿਆ ਨਾ ਕਬੂਤਰ। ਤੇ ਲਓ ਜੀ, ਇਹਦੀ ਦੋਸਤੋ ਜਿਹੜਾ ਸਰੀ ਹੁੰਦਾ ਪਿਆ, ਸੋ ਆਪਣੇ ਸ਼ੌਂਕ ਕਰੀਏ, ਠੀਕ ਹੈ। ਆ ਦੋ ਮੈਂ ਕੀ ਪੰਜਿਆਂ ਦਾ ਸ਼ੌਂਕ ਕਰਾ ਦੋ। ਸੋ ਆਪਣੇ ਬਹੁਤ ਹੀ ਪਿਆਰ ਵਾਲੇ ਆ ਜੀ ਹੁੰਦਲ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਤਨਾਮ ਭਾਜੀ ਹੁਣੀ, ਮਨਜੀਤ ਫੌਜੀ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਣੇ ਸਤਿੰਦਰ ਸਿੰਘ ਜੀ ਬਾਜਵਾ ਸਾਹਿਬ, ਉਹਨਾਂ ਦਾ ਧੰਨਵਾਦ। ਬਾਊ ਮਸੀਹ ਜੀ, ਰਾਜੂ ਭਾਈ ਹੁਣੀ ਅਜਨਾਲੇ ਤੋਂ, ਬਹੁਤ ਜ਼ਿਆਦਾ ਪਿਆਰ ਦੇ ਰਹੇ ਜੀ ਤੁਸੀਂ ਭਰਾ ਆਪਣੇ। ਤੇ ਲਓ ਜੀ, ਇਸ ਤੋਂ ਬਾਅਦ ਤੁਹਾਨੂੰ ਦੂਜਾ ਕਬੂਤਰ ਲਿਆ ਕੇ ਦਿਖਾਉਂਦੇ ਹਾਂ ਜੀ। ਆ ਲਓ ਜੀ, ਆਹ ਫੀਮੇਲ ਚੈੱਕ ਕਰੋ। ਤੇ ਟੈਡੀ ਤੇ ਫਿਰੋਜ਼ਪੁਰੀ ਟੱਚ ਹੋਇਆ ਥੋੜ੍ਹਾ ਜਿਹਾ, ਠੀਕ ਹੈ ਜੀ। ਮੈਂ ਆਪਣੇ ਭਰਾਵਾਂ ਨੂੰ ਚੰਗੀ ਤਰ੍ਹਾਂ ਜ਼ਰੂਰ ਸ਼ੌਂਕ ਕਰਾਵਾਂਗੇ ਜੀ ਅੱਖ ਦਾ। ਲਓ ਜੀ, ਠੀਕ ਹੈ ਜੀ। ਲਓ ਜੀ, ਆਪਣੇ ਮੱਲੂਵਾਲ ਤੋਂ ਵੀਰ ਆ ਸਾਜਨ ਵੀਰ, ਉਹਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਬਾਬਾ ਜੀ ਸ਼ੌਂਕ ਕਰੋ ਜੀ ਪਰ ਦਾ, ਪਰ ਬਹੁਤ ਵਧੀਆ ਨੂੰ ਲੱਗਾ ਪੱਠੀ ਨੂੰ। ਤੇ ਇਹ ਉਡਾਉਣ ਵਾਸਤੇ ਚੰਦ ਬੱਚੇ ਤੇ ਇੱਕ ਜਿਹੜਾ ਨਰ ਲਿਆਂਦਾ ਸੀ ਜੇ ਕੱਲ੍ਹ, ਤੇ ਅੱਜ ਮੈਂ ਚਲੋ ਆਪਣੇ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਉਂਦੇ ਕਰਾਏ ਜੀ। ਲਓ ਜੀ, ਠੀਕ ਹੈ, ਪੰਜਿਆਂ ਦਾ ਸ਼ੌਂਕ ਕਰਾ ਦਿਓ।
ਠੀਕ ਹੈ, ਫੁੱਲ ਕਲਰ ਦਿਖਾ ਦਿਓ ਜੀ। ਲਓ ਜੀ, ਆਹ ਪੱਠੀ ਦੇ ਥੋੜ੍ਹਾ ਜਿਹਾ ਆਉਂਦੇ ਆਉਂਦੇ ਜਦੋਂ ਡੱਬੇ 'ਚ ਪਾਈ ਹੈ ਤੇ ਕਬੂਤਰ ਨੇ ਜੇ ਕਿਸੇ ਨੇ, ਆਹ ਦੇਖੋ। ਠੀਕ ਹੈ ਜੀ, ਅੱਖ ਇਹਦੀ ਥੋੜ੍ਹੀ ਉੱਦਾਂ ਦੀ ਹੋ ਗਈ, ਬਾਕੀ ਬਹੁਤ ਸੋਹਣੀ ਪੱਠੀ ਆ। ਓਕੇ ਜੀ। ਲਓ ਜੀ, ਇੱਕ ਹੋਰ ਆਪਣਾ ਪੱਠਾ ਹੀ ਇਹ ਵੀ। ਤੇ ਲਓ ਜੀ, ਮੁਕੰਮਲ ਅੱਖ ਦੇ ਰਿੰਗ ਚੈੱਕ ਕਰੋ ਜੀ। ਠੀਕ ਹੈ। ਆਪਣੇ ਹਣੀ ਰੰਧਾਵਾ ਸਾਹਿਬ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਮਲਕੀਤ ਰੰਧਾਵਾ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਬਹੁਤ ਜ਼ਿਆਦਾ ਤੁਸੀਂ ਪਿਆਰ ਦੇ ਰਹੇ ਸਾਡੀ ਵੀਡੀਓ ਨੂੰ, ਹਰ ਬੰਨੇ ਸਪੋਰਟ ਕਰਦੇ ਪਏ ਜੀ, ਲਾਈਕ ਸ਼ੇਅਰ ਕਮੈਂਟ ਕਰਦੇ ਪਏ ਜੀ।
ਸ਼ਾਮ ਨੂੰ ਆਈ ਬੱਤੀ ਜੀ।
ਲਓ ਜੀ, ਪਰ ਦਾ ਕੁੰਦੇ ਦਾ ਤੁਹਾਨੂੰ ਪੂਰਾ ਇਹਦਾ ਵੀ ਸ਼ੌਂਕ ਕਰਾਉਂਦੇ। ਪੱਠਾ ਹੀ ਹੈ ਤੇ ਸੱਤ ਕਲੀ ਦਾ ਹੋ ਗਿਆ ਤਕਰੀਬਨ। ਠੀਕ ਹੈ ਜੀ, ਪੰਜਾਂ ਦਾ ਸ਼ੌਂਕ ਕਰਾ ਦਿਓ ਜੀ। ਲਓ ਜੀ, ਆਪਣੇ ਅਜਨਾਲੇ ਤੋਂ ਰਾਜੂ ਭਾਈ ਹੁਣੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਹੈਲੋ। ਹਾਂਜੀ, ਮੈਂ ਕਿਹਾ ਪੁੱਛ ਕੇ ਦੱਸਿਆ ਬੱਤੀ ਆਈ ਕਿ ਨਹੀਂ ਉਹਨਾਂ ਨੂੰ।
ਪੱਪੂ ਡਰਾਈਵਰ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ, ਬਹੁਤ ਜ਼ਿਆਦਾ ਪਿਆਰ ਦੇ ਰਹੇ।
ਪਤਾ ਨਹੀਂ, ਪੁੱਛਣਾ
ਸੋ ਲਓ ਜੀ, ਆ ਤੇ ਦੋ ਇਹ ਤੋਂ ਬਾਅਦ ਜੋ ਹੋਰ ਹੈਗੇ ਬੱਚੇ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਜੀ। ਜੀ ਇਹ ਪੱਠੀ ਹੈ ਜੀ। ਲਓ ਜੀ, ਇੱਕ ਆ, ਕਿਉਂਕਿ ਕੱਲ੍ਹ ਜਿਹੜੇ ਆਪ ਲਿਆਂਦੇ ਆ ਉਡਾਉਣ ਵਾਸਤੇ ਲਿਆਂਦੇ ਤੇ ਘਰ ਦੇ ਜਿਹੜੇ ਬੱਚੇ ਕੁਝ ਵੀਰ ਨੇ ਫੜੇ ਸੀ ਦੋ, ਉਹ ਜਿਹੜੇ ਤਾਂ ਪਹਿਲਾਂ ਦਿਖਾ ਤੇ ਤੁਹਾਨੂੰ, ਤੇ ਕੁਝ ਆ ਘਰ ਦੇ ਬੱਚੇ ਉਹਨਾਂ ਦੇ ਤੇ ਉਡਾਉਣ ਵਾਸਤੇ ਲਿਆਂਦੇ ਸੀ ਜੀ।
ਹੈਲੋ।
ਇੱਕ ਨਰ ਆ ਜਿਹੜਾ ਥੋੜ੍ਹਾ ਟੇਢੇ ਪੰਚ ਹੈਗਾ, ਪਰ ਬਰੀਡਿੰਗ ਕਰਦਾ ਪਿਆ ਉਹ, ਤੇ ਉਹ ਵੀ ਜਿਹੜਾ ਵਧੀਆ ਨਰ ਲੱਗਾ, ਇਸ ਕਰਕੇ ਆਪਾਂ ਉਹ ਵੀ ਲਿਆਂਦਾ ਸੀ ਜੇ। ਤੇ ਲਓ ਜੀ, ਤੁਹਾਨੂੰ ਇਹ ਤੋਂ ਬਾਅਦ ਹੁਣ ਪਰ ਦਾ ਸ਼ੌਂਕ ਕਰਾਉਂਦੇ ਆ ਜੀ। ਪਰ ਦਾ ਸ਼ੌਂਕ ਕਰਾਏ ਜੀ।
ਹਾਂਜੀ, ਤੇ ਆਇਓ।
ਠੀਕ ਹੈ ਜੀ, ਓਕੇ ਜੀ।
ਹਾਂਜੀ, ਕੀ ਕਹਿੰਦੇ?
ਦੋ ਲਓ ਵੀ, ਪੰਜਾਂ ਦਾ ਵੀ ਸ਼ੌਂਕ ਕਰੋ ਮੇਰੇ ਭਰਾ।
ਹੈਲੋ। ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਬੱਚੇ ਹੀ ਆ ਤਕਰੀਬਨ।
ਚਿੱਟੀਆਂ ਦੇ ਹੀ ਆ ਜੋਨ, ਚਿੱਟੀਆਂ ਦੇ, ਚਿੱਟੀਆਂ ਦੇ, ਚਿੱਟੀਆਂ ਦੇ, ਚਿੱਟੀਆਂ ਦੇ।
ਓਕੇ ਜੀ, ਫੁੱਲ ਸ਼ੌਂਕ ਕਰਾ ਦਿਓ ਜੀ।
ਹਾਂਜੀ।
ਲਓ ਜੀ,
ਢੀਂਗਰਾ ਕਲੋਨੀ ਆਇਓ ਤੇ ਕਾਲੇ ਮੋੜ ਤੋਂ ਨੂੰ ਆ ਜਾਣਾ।
ਲਓ ਜਿਨ੍ਹਾਂ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਜੀ ਸਬਸਕ੍ਰਾਈਬ ਜਰੂਰ ਕਰੋ ਜੀ।
ਹਾਂਜੀ ਹਾਂਜੀ, ਤੇ ਆਹ ਜੀ ਆਉਣਾ ਧਰਮ ਕੰਡਾ ਅਸਮਾ ਮਿਲਦੇ।
ਹੁਣ ਤੁਹਾਨੂੰ ਇੱਕ ਰਹਿ ਗਿਆ, ਉਹਦਾ ਵੀ ਸ਼ੌਂਕ ਕਰਾਉਂਦੇ ਹਾਂ। ਲਓ ਜੀ, ਇੱਕ ਆਹ ਪੱਠੀ ਹੈਗੀ ਹੈ,
ਇਹ ਪੱਠਾ ਜੀ।
ਪੱਠਾ ਹੀ ਨਿਕਲਿਆ। ਠੀਕ ਠੀਕ ਠੀਕ।
ਲਓ ਜੀ, ਅੱਖ ਹੋ ਗਈ ਕਲੀਅਰ, ਟਿਕਦਾ ਉਹ ਨਹੀਂ ਪਿਆ ਕਬੂਤਰ। ਠੀਕ ਹੈ ਜੀ, ਪਰ ਦਾ ਸ਼ੌਂਕ ਕਰਾ ਦਿਓ ਜੀ। ਓਕੇ ਜੀ, ਪੰਜਿਆਂ ਦਾ ਹੀ ਸ਼ੌਂਕ ਕਰੋ। ਲਓ ਜੀ, ਇਹ ਦੋਸਤੋ ਜਿਹੜੇ ਆ ਕੱਲ੍ਹ ਆਪਾਂ ਮੈਂ ਜੋਬਨ ਵੀਰ ਨਵੇਂ ਕਬੂਤਰ ਲੈ ਕੇ ਆਏ ਹਾਂ ਜੀ। ਤੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਆ ਤਾਂ ਨੈਕਸਟ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।